ਡੀਐਸਪੀ ਸਾਹਿਬ, ਅਹ ਥਾਰ ਦੇ ਵਿੱਚ ਫੇਸ ਇੱਕ ਦੇ ਵਿੱਚ ਜਿਹੜੀ ਆ ਭੰਨ ਤੋੜ ਕਰੀ ਗਈ ਸੀ, ਇੱਕ ਫਾਇਰਿੰਗ ਦਾ ਮਾਮਲਾ ਵੀ ਸਾਹਮਣੇ ਆਇਆ ਸੀ।
ਜੀ।
ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕੀ ਕਾਰਵਾਈ ਕੀਤੀ ਹੈ ਤੇ ਅੱਗੇ ਕੀ ਕਾਰਵਾਈ ਹੋਈ?
ਜੀ, ਇਸ ਮਾਮਲੇ ਦੇ ਵਿੱਚ ਜੀ ਛੇ ਤੇ ਸੱਤ ਤਰੀਕ ਦੀ ਰਾਤ ਨੂੰ ਅ, ਇਹ ਇਨਸੀਡੈਂਟ ਹੋਇਆ ਸੀਗਾ, ਅ, ਜੋ ਕਿ ਸਾਨੂੰ ਅਗਲੇ ਦਿਨ ਅੱਠ ਤਰੀਕ ਨੂੰ ਆਪਣਾ ਅ, ਜਿਹੜਾ ਕੰਪਲੇਨੈਂਟ ਹੈਗਾ ਗੁਰਦੀਪ ਸਿੰਘ son of Lakhwinder Singh, phase ਇੱਕ ਦੇ ਵਿੱਚ ਰਹਿਣ ਵਾਲਾ ਹੈ, ਇਹਨੇ ਆ ਕੇ ਥਾਣਾ ਫੇਜ਼ ਵਨ ਦੇ ਵਿੱਚ ਆ ਕੇ ਕੰਪਲੇਂਟ ਦਿੱਤੀ ਕਿ ਉਹਦੀ ਗੱਡੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਫਾਇਰਿੰਗ ਵੀ ਕੀਤੀ ਹੈ, ਜਿਸ ਸੰਬੰਧ ਵਿੱਚ ਅਸੀਂ ਇਮੀਡੀਏਟਲੀ ਮੁਕੱਦਮਾ ਰਜਿਸਟਰ ਕਰਕੇ ਤੇ ਮਾਨਯੋਗ ਐਸਐਸਪੀ ਸਾਹਿਬ ਅ, ਆਪਣਾ ਮੋਹਾਲੀ ਜੀ ਦੀ ਗਾਈਡੈਂਸ ਹੇਠ ਅਸੀਂ ਵੱਖ-ਵੱਖ ਟੀਮਾਂ ਬਣਾ ਕੇ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਤੇ ਅਗਲੇ ਦਿਨ ਹੀ ਅਸੀਂ ਜਿਹੜਾ ਅਕਿਊਜ਼ਡ ਹੈਗਾ, main accused Mehtab Singh son of Punjab Singh, phase ਸੱਤ ਦੇ ਵਿੱਚ ਰਹਿਣ ਵਾਲਾ, ਉਹਨੂੰ ਅਸੀਂ ਕਾਬੂ ਕੀਤਾ ਤੇ ਉਹਦੀ ਜਿਹੜੀ ਵਾਰਦਾਤ ਵਿੱਚ ਵਰਤੀ ਗਈ ਜਿਹੜੀ ਗੱਡੀ ਸੀਗੀ ਸਕਾਰਪੀਓ ਵਾਈਟ ਕਲਰ ਦੀ, ਉਹ ਵੀ ਅਸੀਂ ਰਿਕਵਰ ਕੀਤੀ।
ਕਾਰਨ ਕੀ ਸੀ ਇਸ ਵਾਰਦਾਤ ਦਾ?
ਅ, ਇਹਦੇ ਵਿੱਚ ਹੀ ਬੇਸਿਕਲੀ ਇਹਨਾਂ ਦਾ ਜਿਹੜਾ ਕੰਪਲੇਨੈਂਟ ਹੈਗਾ ਤੇ ਜਿਹੜਾ ਅਕਿਊਜ਼ ਮਹਿਤਾਬ ਸਿੰਘ ਹੈ, ਇਹਨਾਂ ਦਾ ਦੋ ਤਿੰਨ ਮਹੀਨੇ ਪਹਿਲਾਂ ਕੋਈ ਰੋਡ ਰੇਜ ਨੂੰ ਲੈ ਕੇ ਇਨਸੀਡੈਂਟ ਹੋਇਆ ਸੀਗਾ। ਇਹ ਟਰੈਵਲ ਕਰ ਰਹੇ ਸੀ ਅ, ਤੇ ਇਹਨਾਂ ਦਾ ਰੋਡ ਰੇਜ ਹੋ ਗਈ ਸੀ, ਆਪਸ ਦੇ ਵਿੱਚ ਲੜ ਪਏ ਸੀਗੇ ਤੇ ਉਸ ਗੱਲ ਦਾ ਜਿਹੜੀ ਰੰਜਿਸ਼ ਰੱਖੀ ਸੀ ਜਿਹੜਾ ਅਕਿਊਜ਼ਡ ਹੈ ਤੇ ਉਸ ਰੀਜ਼ਨ ਕਰਕੇ ਇਹਨਾਂ ਨੇ ਆ ਕੇ ਇਹ ਕੰਮ ਕੀਤਾ ਜੀ।
ਸਰ, ਵਾਰ ਦਾ ਜਿਹੜਾ ਵੈਪਨ ਵਰਤਿਆ ਗਿਆ ਉਹ ਲਾਇਸੈਂਸੀ ਸੀ ਜਾਂ ਗੈਰ ਲਾਇਸੈਂਸੀ ਰਿਕਵਰ ਹੋ ਗਏ?
ਨਹੀਂ ਜੀ, ਜਿਹੜਾ ਅਕਿਊਜ਼, ਤਿੰਨ ਅਕਿਊਜ਼ ਸੀਗੇ, ਉਹਨਾਂ ਵਿੱਚੋਂ ਇੱਕ ਅਕਿਊਜ਼ਡ ਜਿਹੜਾ ਹੈਗਾ ਉਹ ਅਰੈਸਟ ਹੋ ਚੁੱਕਾ ਹੈ ਮਹਿਤਾਬ ਸਿੰਘ, ਤੇ ਦੋ ਹੋਰ ਅਕਿਊਜ਼ ਨੇ ਇਹਦੇ ਵਿੱਚ ਜਿਹੜੇ ਜਿਨ੍ਹਾਂ ਦੀ ਅਰੈਸਟ ਹਲੇ ਪੈਂਡਿੰਗ ਹੈ ਤੇ ਜਿਹੜਾ ਵੈਪਨ ਵਰਤਿਆ ਗਿਆ ਹੈ ਉਹ ਦੂਜੇ ਦੋ ਅਕਿਊਜ਼ ਨੇ, ਉਹਨਾਂ ਕੋਲੋਂ ਅਸੀਂ ਰਿਕਵਰ ਕਰਾਂਗੇ।